ਬਾਤ ਕਰਤ ਪ੍ਰਮਾਤਮੇ ਮੇਰੇ ਬਣਾ ਜਪ ਮੰਨ ਸਤਨਾ ਸਵੇ ਸਤਨਾ ਸਤਿ ਸੋ ਪ੍ਰਮਾਤਮਾ ਜੁੜੀ ਖੈ ਜਿੱਤ ਜਿਹੜੇ ਕੋ ਚੁਣੇ ਜਣਾ ਘਾਵ ਜੈ ਅਕੂ ਸੁਬਾ ਦਾ ਪਾਪ ਨਕੀ ਨੁੜਤਾ ਹੀ ਹੈ ਜਪਨਾ

ਮੈਮ ਇਸ ਸਰ ਸਰ ਜੜਾ ਖੋਲ ਦਿਓ ਸਰ ਮੈਮ ਮੈਮ ਇਸ ਅਜੇ ਆਉ ਨਾਲ ਆਉ ਦਿਓ ਹਾਂਜੀ ਤੇ ਸਾਹਮਣੇ ਇਹ ਉਹ ਦੋ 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 이청해주셔서다 <목소리도> 500 ਪ੍ਰਭਦੀਪ ਸਿੰਘ 500 ਉਹ ਪ੍ਰਭਦੀਪ ਬਾਦ ਆ ਜੀ ਡੀਐਮ 500 ਆ ਦੇਰ ਹਾਂਜੀ ਹਾਂ ਡੀਐਮ ਸਰ ਡੀਐਮ ਸਰ ਉਹ ਆ ਜਾਓ ਠੀਕ ਆ ਭਾਈ ਇੱਕ ਮਿੰਟ ਆ ਜਾਓ ਰਿਆਰ ਸਾਹਿਬ ਅੱਜ ਆਪਾਂ ਇਹ ਨਾਲੇ ਦੇ ਵਿੱਚ ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਚ ਸਾਡੇ ਕੰਡਕ ਥੋੜੀ ਜੀ ਮੱਝ ਏਰੀਆ ਦੇ ਵਿੱਚ ਲੇਟ ਆਉਂਦੀ ਆ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਹੈ ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ ਕਿਸਾਨ ਲੈ ਕੇ ਆਏ ਆ ਅੱਜ ਅਸੀਂ ਖਰੀਦ ਜਿਹੜੀ ਆ ਇਹ ਨਾਲੇ ਦੀਆਂ 9 ਦੀਆਂ 9 ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰਦੇ ਉਹ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ ਬਾਹਰਦਾਨੇ ਤੋਂ ਲੈ ਕੇ ਬਾਥੂਮਾ ਤੱਕ ਪਾਣੀ ਤੱਕ ਲਾਈਟ ਤੱਕ ਛੜਕਾਂ ਤੱਕ ਹਾਥੀਸ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆਰਤ ਗਨ ਕੋਈ ਸਵੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਵੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ ਆ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਦਪੀ ਤੋੜਾਂ ਦੀ ਜਿਹੜੇ ਆਪਣੇ ਜੀਤ ਦੇ ਨਾਮ ਅਦਗਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਬੀਦੂ ਬੜੀ ਖੁਸ਼ ਹੋਈ ਉਹ ਕਹਿੰਦੇ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਬਲਸੀ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਖਵੰਤੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਬਿਲਕੁਲ ਹੀ ਹੋਊਗੀ ਉਸੇ ਵਾਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ ਸੋ ਪੂਰਾ ਪ੍ਰਬੰਧ ਹੈ ਇਹ ਨਾਲੇ ਦੇ ਵਿੱਚ ਬਹੁਤ ਹੀ ਵਧੀਆ ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚਾਹਤ ਤੋਂ ਸ਼ੁਰੂ ਹੋ ਜਾਣਗੇ ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਬਿਆ ਦੀ ਸਹਾਰ ਆਵਾਨ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅjnਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੜਕ ਦੀ ਖੜੀ ਛੋੜੀ ਏਦਾਂ ਦਾ ਹੋਇਆ ਕਿ ਜਿਹੜਾ ਅjnਾਲਾ ਮੰਡੀ ਦੇ ਵਿੱਚ ਸਭੀਆਂ ਚੀਜ਼ਾਂ ਮਕੱਲਮ ਨੇ ਸੜਕ ਵੀ ਬਣੀ ਆ ਸੜਕ ਵੀ ਤੁਸੀਂ ਸਭਣਾ ਲਿਆ ਸੀ ਇੱਕ 3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਬਣਾ ਦੇਵਾਂਗੇ ਮੈਂ ਤੁਹਾਨੂੰ ਪਹਿਲਾਂ ਕਹਿ ਸੀਗਾ ਕਿ ਮੰਡੀ ਇੱਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ ਸਹਿਰ ਕਮਜ ਵੇਖੇਗਾ ਸਹਿਬ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੇ ਕੰਮ ਆਊਗੀ 8 ਮਹੀਨੇ ਸ਼ਹਿਦਿਆਂ ਦੇ ਕੰਮ ਆਊਗੀ ਸ਼ਹਿਦ ਵਾਸਤੇ ਇਦਾਂ ਦੀਆਂ ਛੜਕਾਂ ਮੜਾਂਤੀਆਂ ਇਦਾਂ ਦੇ ਰਸਤੇ ਬਣਾਤੇ ਕਿ ਜਿੱਦਾਂ ਕੋਈ ਮਰਜ਼ੀ ਸੈਟ ਕਰੇ ਉਹਦੇ ਜਿਹੜੇ ਛੱਡ ਬਣਾਏ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟਾਪ ਦੇ ਛੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟਾਪ ਦਾ ਮਤਲਬ ਫਸਟ ਜਿਹੜਾ ਪਾਤਾ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਬਲਾ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਲਾਈਟਾਂ ਪਾਣੀ ਬਾਥਰੂਮ ਹਰ ਤਰ੍ਹਾਂ ਦਾ ਪ੍ਰਬੰਧ ਕਰਦੇ ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿ ਕਿਹੜੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਮਤਲਬ ਜਿਹੜੇ ਕਰਦੇ ਆ ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ ਆਰਤੀ ਵੀ ਲੈਣਗੇ ਔਰ ਸੀਜ਼ਨ ਤੋਂ ਬਾਅਦ ਅਜ ਨਾਲੇ ਦੇ ਸ਼ੈਰੀ ਵੀ ਲੈਣਗੇ ਠੀਕ ਠੀਕ ਠੀਕ